19 ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਮੈਂ ਤਾਂ ਵਿਧਾਨ ਸਭਾ ਦੇ ਵਿੱਚ ਵੀ ਇਹ ਗੱਲ ਕਹੀ ਸੀ, ਵਿਰੋਧੀ ਪਾਰਟੀ ਨੂੰ ਜ਼ਿਆਦਾ ਬੋਲਦੇ ਸੀ ਉਹ, ਤੁਸੀਂ ਇੱਥੇ ਜ਼ਿਆਦਾ ਦੇਰ ਨਹੀਂ ਰਹੋਗੇ, ਇਹ ਕੁਰਸੀ ਤੁਹਾਡੇ ਕੋਲ ਜ਼ਿਆਦਾ ਦੇਰ ਨਹੀਂ ਰਹੂਗੀ। ਮੈਂ ਕਿਹਾ ਜੀ ਪਹਿਲੀ ਗੱਲ ਤਾਂ ਇਹ ਕੁਰਸੀ ਅਸੀਂ ਲੈਣੀ ਹੋਈ ਨਹੀਂ ਸੀ, ਜੇ ਤੁਸੀਂ ਚੱਜ ਦੇ ਨਿਕਲ ਆਉਂਦੇ ਸਾਨੂੰ ਕੀ ਲੋੜ ਸੀ, ਅਸੀਂ ਤਾਂ ਆਪਦੇ ਹੋਰ ਕੰਮ ਕਰਦੇ ਸੀ ਕੋਈ। ਅਸੀਂ ਇਹ ਕੁਰਸੀ ਦੇ ਲਾਲਚੀ ਥੋੜ੍ਹੀ ਹਾਂ, ਉਹ ਤਾਂ ਤੁਸੀਂ ਹੋ। ਤੁਸੀਂ ਇਸ ਕੁਰਸੀ ਤੇ ਬਹਿ ਕੇ ਲੋਕਾਂ ਨਾਲ ਨਹੀਂ ਇਨਸਾਫ ਕੀਤਾ, ਉਹਨਾਂ ਨੇ ਸਾਨੂੰ ਚੁਣ ਲਿਆ। ਇਹ 'ਚ ਕਿਹੜੀ, ਜੇ ਅਸੀਂ ਨਹੀਂ ਇਨਸਾਫ ਕਰਾਂਗੇ ਤੁਹਾਨੂੰ ਚੁਣ ਲੈਣਗੇ। ਉਹਨਾਂ ਦੀ ਪ੍ਰਾਇਓਰਟੀ ਸਿਰਫ ਸੱਤਾ, ਸੱਤਾ ਸੇ ਪੈਸਾ, ਪੈਸੇ ਸੇ ਸੱਤਾ, ਬਸ ਆਹੀ ਚੱਲਦਾ ਰਿਹਾ। ਪਾਵਰ ਨਾਲ ਪੈਸਾ ਕਮਾਓ, ਪੈਸੇ ਨਾਲ ਪਾਵਰ ਚਾਓ, ਆਹ ਕੰਮ ਚੱਲ ਪਿਆ। ਲੋਕਾਂ ਦਾ ਰੋਜ਼ਗਾਰ, ਲੋਕਾਂ ਦੀਆਂ ਨੌਕਰੀਆਂ, ਕੌਣ ਕੱਚਾ ਹੈ, ਕੀ ਕੀ ਤੇ ਤਲਵਾਰ ਲਟਕਦੀ ਹੈ ਨੌਕਰੀ ਤੇ, ਕੋਈ ਪਤਾ ਨਹੀਂ, ਕਿਸ ਨੂੰ ਕੁਝ ਨਹੀਂ ਪਤਾ। ਗੱਲਾਂ ਹੀ ਹੋਰ, ਆਪਣੀ ਜ਼ਮਾਨਾ, ਆਪਦੀ ਦੁਨੀਆ ਹੀ ਹੋਰ। ਸਰਕਾਰਾਂ ਦਾ ਕੰਮ ਹੁੰਦਾ ਹੈ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ, ਪ੍ਰਾਇਓਰਟੀ, ਕੁਆਲਿਟੀ ਐਜੂਕੇਸ਼ਨ ਦੇਣਾ ਉਹਨਾਂ ਦੇ ਬੱਚਿਆਂ ਨੂੰ ਪ੍ਰਾਇਓਰਟੀ, ਉਹਨਾਂ ਦੀ ਸਿਹਤ ਦੀ ਸੰਭਾਲ, ਹੈਲਥ ਕੇਅਰ ਪ੍ਰਾਇਓਰਟੀ ਤੇ, ਰੋਜ਼ਗਾਰ ਦੇਣਾ ਪ੍ਰਾਇਓਰਟੀ ਤੇ, ਇਨਫਰਾਸਟ੍ਰਕਚਰ ਵਿਕਾਸ, ਅਲੱਗ-ਅਲੱਗ ਤਰੀਕਿਆਂ ਤੋਂ ਰੋਜ਼ਗਾਰ ਦੇ ਮੌਕੇ ਪੈਦਾ ਕਰਨਾ, ਲੋਕਾਂ ਨੂੰ ਸਵੈ ਰੋਜ਼ਗਾਰ, ਆਪਣਾ ਕੰਮ ਆਪ ਕਰਨ ਲਈ ਪ੍ਰੇਰਿਤ ਕਰਨਾ। ਇਹ ਸਰਕਾਰਾਂ ਦੀਆਂ ਪ੍ਰਾਇਓਰਟੀਆਂ ਸੰਵਿਧਾਨ ਮੁਤਾਬਕ ਬਣਦੀਆਂ ਨੇ। ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਪਿਛਲੀਆਂ ਸਰਕਾਰਾਂ ਦੀਆਂ ਜਿੰਨੀਆਂ ਵੀ ਸਰਕਾਰਾਂ ਚੁਣੀਆਂ ਸੀ, ਮੈਂ ਵੀ ਵੋਟਰਾਂ ਚੋਂ ਹੀ ਸੀ, ਉਹਨਾਂ ਸਰਕਾਰਾਂ ਦੀਆਂ ਪ੍ਰਾਇਓਰਟੀਜ਼ ਹੀ ਹੋਰ ਹੋ ਗਈਆਂ। ਉਹਨਾਂ ਦੀਆਂ ਪਹਿਲਾਂ ਆਪਣੇ ਪਰਿਵਾਰਾਂ ਨੂੰ ਗੱਫੇ ਵੰਡਣੇ, ਆਪਣੇ ਆਪ ਲਈ ਪੈਸੇ ਇਕੱਠੇ ਕਰ ਲੈਣੇ, ਪ੍ਰਾਪਰਟੀਆਂ ਲੋਕਾਂ ਦੀਆਂ ਜਿਹੜੀਆਂ ਛੋਟਾ ਮੋਟਾ ਰੋਜ਼ਗਾਰ ਚੱਲਦਾ ਉਹ ਵੀ ਲੈ ਲਓ, ਵੱਡੇ ਅੰਪਾਇਰ ਖੜੇ ਕਰਨੇ। ਜਿਸ ਦੇਸ਼ ਕਾ ਰਾਜਾ ਵਪਾਰੀ, ਉਸ ਦੇਸ਼ ਕੀ ਜਨਤਾ ਭਿਖਾਰੀ। ਜੇ ਰਾਜਾ ਹੀ ਵਪਾਰ ਕਰਨ ਲੱਗ ਜੇ, ਉਹ ਹੋਰ ਕਿਸੇ ਨੂੰ ਕਿਉਂ ਵਪਾਰ ਕਰਨ ਦੇਊਗਾ ਉਹ? ਸੋ ਪ੍ਰਾਇਓਰਟੀਜ਼ ਬਦਲ ਗਈਆਂ ਗੌਰਮੈਂਟਾਂ ਦੀਆਂ। ਤਾਂ ਲੋਕ ਕਰ ਕੀ ਸਕਦੇ ਸੀਗੇ? ਇੱਕ ਨੂੰ ਬਦਲ ਕੇ ਦੂਜਾ, ਦੂਜੇ ਨੂੰ ਬਦਲ ਕੇ ਫਿਰ ਪਹਿਲਾ, ਜਾ ਨਹੀਂ ਸਕਦੇ ਸੀ ਕਿਤੇ। ਚਲੋ ਪਰਮਾਤਮਾ ਕਹਿੰਦੇ ਸਮੇਂ ਦਾ ਚੱਕਰ ਘੁੰਮਦਾ। ਮੈਂ ਤਾਂ ਵਿਧਾਨ ਸਭਾ ਦੇ ਵਿੱਚ ਵੀ ਇਹ ਗੱਲ ਕਹੀ ਸੀ ਵਿਰੋਧੀ ਪਾਰਟੀ ਨੂੰ, ਜ਼ਿਆਦਾ ਬੋਲਦੇ ਸੀ ਉਹ, ਤੁਸੀਂ ਇੱਥੇ ਜ਼ਿਆਦਾ ਦੇਰ ਨਹੀਂ ਰਹੋਗੇ, ਇਹ ਕੁਰਸੀ ਤੁਹਾਡੇ ਕੋਲ ਜ਼ਿਆਦਾ ਦੇਰ ਨਹੀਂ ਰਹੂਗੀ। ਮੈਂ ਕਿਹਾ ਜੀ ਪਹਿਲੀ ਗੱਲ ਤਾਂ ਇਹ ਕੁਰਸੀ ਅਸੀਂ ਲੈਣੀ ਹੋਈ ਨਹੀਂ ਸੀ, ਜੇ ਤੁਸੀਂ ਚੱਜ ਦੇ ਨਿਕਲ ਆਉਂਦੇ ਸਾਨੂੰ ਕੀ ਲੋੜ ਸੀ, ਅਸੀਂ ਤਾਂ ਆਪਦੇ ਹੋਰ ਕੰਮ ਕਰਦੇ ਸੀ ਕੋਈ। ਅਸੀਂ ਇਹ ਕੁਰਸੀ ਦੇ ਲਾਲਚੀ ਥੋੜ੍ਹੀ ਹਾਂ, ਉਹ ਤਾਂ ਤੁਸੀਂ ਹੋ। ਤੁਸੀਂ ਇਸ ਕੁਰਸੀ ਤੇ ਬਹਿ ਕੇ ਲੋਕਾਂ ਨਾਲ ਨਹੀਂ ਇਨਸਾਫ ਕੀਤਾ, ਉਹਨਾਂ ਨੇ ਸਾਨੂੰ ਚੁਣ ਲਿਆ। ਇਹ 'ਚ ਕਿਹੜੀ, ਜੇ ਅਸੀਂ ਨਹੀਂ ਇਨਸਾਫ ਕਰਾਂਗੇ ਤੁਹਾਨੂੰ ਚੁਣ ਲੈਣਗੇ, ਇਹ 'ਚ ਕਿਹੜੀ ਗੱਲ ਹੈ, ਡੈਮੋਕ੍ਰੇਸੀ ਹੈ। ਪਰ ਉਹਨਾਂ ਦੀ ਪ੍ਰਾਇਓਰਟੀ ਸਿਰਫ ਸੱਤਾ, ਸੱਤਾ ਸੇ ਪੈਸਾ, ਪੈਸੇ ਸੇ ਸੱਤਾ, ਬਸ ਆਹੀ ਚੱਲਦਾ ਰਿਹਾ। ਪਾਵਰ ਨਾਲ ਪੈਸਾ ਕਮਾਓ, ਪੈਸੇ ਨਾਲ ਪਾਵਰ ਚਾਓ, ਆ ਕੰਮ ਚੱਲ ਪਿਆ। ਲੋਕਾਂ ਦਾ ਰੋਜ਼ਗਾਰ, ਲੋਕਾਂ ਦੀਆਂ ਨੌਕਰੀਆਂ, ਕੌਣ ਕੱਚਾ ਹੈ, ਕੀ ਕੀ ਤੇ ਤਲਵਾਰ ਲਟਕਦੀ ਹੈ ਨੌਕਰੀ ਤੇ, ਕੋਈ ਪਤਾ ਨਹੀਂ, ਕਿਸ ਕੁਝ ਨਹੀਂ ਪਤਾ। ਗੱਲਾਂ ਹੀ ਹੋਰ, ਆਪਣੀ ਜ਼ਮਾਨਾ, ਆਪਦੀ ਦੁਨੀਆ ਹੀ ਹੋਰ। ਆਹ 7 6-7 ਸੈਕਟਰ ਜਾਂ ਟੱਪਣ ਨਹੀਂ ਦਿੰਦੇ ਸੀ ਆਪਾਂ ਨੂੰ, ਕਹਿੰਦੇ ਗਾਹਾਂ ਤਾਂ ਗਾਹਾਂ ਨਹੀਂ ਜਾ ਸਕਦੇ, ਬਸ ਇੱਥੇ ਤੱਕ ਹੀ ਹੋ। ਉਦੋਂ ਗਾਹਾਂ ਕੌਣ ਰਹਿੰਦਾ? ਏਲੀਅਨ ਰਹਿੰਦੇ ਨੇ। ਉਦੋਂ ਗਾਹਾਂ ਕੌਣ ਰਹਿੰਦਾ ਜੀ? ਉਦੋਂ ਗਾਹਾਂ ਤੁਸੀਂ ਜਾ ਹੀ ਨਹੀਂ ਸਕਦੇ, ਸਿਕਿਉਰਿਟੀ ਹੈ ਕਹਿੰਦੇ ਜੀ। ਉਦੋਂ ਗਾਹਾਂ ਉਹ ਰਹਿੰਦੇ ਨੇ ਜਿਹੜੇ ਤੁਹਾਨੂੰ ਲੁੱਟਦੇ ਨੇ, ਜਿਹੜੇ ਕੁੱਟਦੇ ਨੇ।
ਤੇ ਉਹਨਾਂ ਨੇ ਪਬਲਿਕ ਦੀ ਐਂਟਰੀ ਉਹ ਬੰਦ ਕਰਤੀ ਆਪਦੇ ਏਰੀਆ 'ਚ, ਇੱਥੇ ਪਬਲਿਕ ਨਹੀਂ ਹੋਣੀ ਚਾਹੀਦੀ। ਫੈਸਲੇ ਵੀ ਉੱਥੇ ਬਹਿ ਕੇ ਕਰਨੇ ਆ ਪਬਲਿਕ ਸੰਬੰਧੀ। ਜਦੋਂ 3.5 ਸਾਲ ਹੋ ਗਏ, ਅਸੀਂ ਉਹ ਨਾਕੇ 'ਚ ਚੁਕਾਤੇ ਵੀ ਆ ਜਾਣ ਦੋ ਲੋਕਾਂ ਨੂੰ, ਕੋਈ ਗੱਲ ਨਹੀਂ, ਪਬਲਿਕ ਨੇ ਚੁਣ ਕੇ ਭੇਜਿਆ, ਪਬਲਿਕ ਦੇ ਘਰ ਨੇ ਇਹ, ਇਹ ਸਰਕਾਰਾਂ ਦੇ ਘਰ ਨਹੀਂ ਹੈਗੇ, ਪਬਲਿਕ ਦੇ ਘਰ ਨੇ। ਸਰਕਾਰ ਜਦੋਂ ਪਬਲਿਕ ਚੁਣਦੀ ਹੈ ਤਾਂ ਪਬਲਿਕ ਦੇ ਘਰ ਨੇ, ਤਾਂ ਕਿਤੇ ਜਾ ਕੇ ਉਹ ਸੈਕਟਰ ਜੇ ਦੇਖੇ ਲੋਕਾਂ ਨੇ ਹੁਣ, ਨਹੀਂ ਤਾਂ ਕੁੰਡੇ ਬੰਦ ਸੀ ਅੰਦਰੋਂ, ਕਿਉਂਕਿ ਪ੍ਰਾਇਓਰਟੀਜ਼ ਬਦਲ ਗਈਆਂ ਸੀਗੀਆਂ। ਅੱਜ ਕੋਈ 10 ਸਾਲ ਤੋਂ, ਕੋਈ 12 ਸਾਲ ਤੋਂ ਜੰਗਲਾਤ ਮਹਿਕਮੇ 'ਚ ਕਰਮਚਾਰੀ, ਕੋਈ 15 ਸਾਲ ਤੋਂ ਵੀ, 20 ਸਾਲ ਤੋਂ ਵੀ ਕੰਮ ਕਰਦੇ ਸੀ, ਪਰ ਪੱਕਾ ਨਹੀਂ ਪਤਾ ਸੀ ਕਿ ਕਿੰਨਾ ਚਿਰ ਰਵਾਂਗੇ ਮਹਿਕਮੇ 'ਚ। ਡੇਲੀ ਵੇਜ ਤੇ, ਦਿਹਾੜੀ ਬੇਸ ਤੇ ਕੰਮ ਕਰਦੇ ਸੀ। ਸੇਫਟੀ ਤੇ ਸਿਕਿਉਰਿਟੀ ਨਹੀਂ ਸੀ, ਕੋਈ ਪੈਨਸ਼ਨ ਜਾਂ ਕੋਈ ਰੱਬ ਨਾ ਕਰੇ ਕੋਈ ਬਿਮਾਰੀ ਹੋ ਗਈ ਜਾਂ ਕੋਈ ਸਰੀਰਕ ਸੱਟ ਵੱਜ ਗਈ ਜਾਂ ਕੁਝ ਹੋਰ, ਕੋਈ ਸੇਫਟੀ ਸਿਕਿਉਰਿਟੀ ਨਹੀਂ ਕਿ ਕੌਣ ਇਲਾਜ ਕਰਾਊਗਾ, ਕੀ ਹੋਊਗਾ। ਤਾਂ ਫਿਰ ਜਦੋਂ ਅਸੀਂ ਫੋਲੋ ਕੀਤਾ ਸਾਰਾ ਪ੍ਰੋਸੈਸ, ਕੋਰਟਾਂ 'ਚ ਵੀ ਕੇਸ ਚੱਲਦੇ ਸੀ, ਅਸੀਂ ਸਰਕਾਰਾਂ ਵੱਲੋਂ ਵੱਡੇ ਵਕੀਲ ਭੇਜੇ। ਮਾਣਯੋਗ ਅਦਾਲਤਾਂ ਜਿਹੜੀਆਂ ਨੇ ਉਹ ਇਸ ਗੱਲ ਲਈ ਹਮੇਸ਼ਾ ਹੀ ਤਿਆਰ ਵੀ ਰਹਿੰਦੀਆਂ ਨੇ ਤੇ ਤਤਪਰ ਵੀ ਰਹਿੰਦੀਆਂ ਨੇ ਕਿ ਜੇ ਸਰਕਾਰ ਨੌਕਰੀ ਦਿੰਦੀ ਹੈ ਤਾਂ ਸਾਨੂੰ ਕੀ ਪ੍ਰੋਬਲਮ। ਕੋਈ ਵੀ ਕੋਰਟ ਐ ਨਹੀਂ ਕਹੂਗੀ ਨਹੀਂ ਦੇਣੀ ਨੌਕਰੀ। ਹਾਂ, ਪਰ ਉਹ ਤਰੀਕੇ ਨਾਲ, ਉਹ ਕਾਨੂੰਨ ਦੇ ਮੁਤਾਬਕ ਹੋਵੇ, ਉਹਦੇ 'ਚ ਕੋਈ ਗੈਰ ਕਾਨੂੰਨੀ ਜਾਂ ਕੋਈ ਉਹ 'ਚ ਕੋਈ ਕਿਸੇ ਨਾਲ ਧੱਕਾ ਜਾਂ ਕਿਸੇ ਨਾਲ ਪੱਖਪਾਤ ਨਾ ਹੋਵੇ। ਤਾਂ ਸਾਨੂੰ ਹਰੀ ਝੰਡੀ ਮਿਲ ਗਈ ਤਾਂ ਅਸੀਂ ਨਾਲ ਦੀ ਨਾਲ ਅਸੀਂ ਤੁਹਾਨੂੰ ਬੁਲਾ ਲਿਆ ਇੱਥੇ। 942 ਉਹ ਕਰਮਚਾਰੀ ਜਿਹੜੇ ਪਹਿਲਾਂ ਇਹ ਨਹੀਂ ਪਤਾ ਸੀ ਕੱਲ੍ਹ ਨੂੰ ਕੰਮ ਤੇ ਆਵਾਂਗੇ ਜਾਂ ਨਾ, ਉਹ ਹੁਣ ਪੰਜਾਬ ਸਰਕਾਰ ਦੇ ਪਰਿਵਾਰ ਦੇ ਪੱਕੇ ਮੈਂਬਰ ਬਣਨ ਜਾ ਰਹੇ ਨੇ ਅੱਜ ਤੋਂ।